ਇਹ ਸਰਕਾਰਾਂ ਦਾ ਉਹ ਲੱਚਰ ਪ੍ਰੋਗਰਾਮ ਲਾਉਂਦਾ ਸੀ, ਲੱਚਰ ਗਾਣੇ ਗਾਉਂਦਾ ਸੀ, ਜਿਹੜੇ ਪਰਿਵਾਰਾਂ 'ਚ ਬੈਠ ਕੇ ਸੁਣੇ ਨਹੀਂ ਜਾ ਸਕਦੇ। ਇਹੀ ਕਾਰਨ ਸੀ ਉਹਨੂੰ ਸੋਧਾ ਲਾਉਣ ਦਾ। ਦੂਜੀ ਗੱਲ, ਉਹ ਸਰਕਾਰੀ ਦੇ ਕਹਿਣ ਤੇ ਇਹ ਗਾਣੇ ਗਾਉਂਦਾ ਸੀ ਕਿਉਂਕਿ ਲੋਕਾਂ ਨੂੰ ਭਰਮਾਇਆ ਜਾਵੇ। ਉਹ ਸਿੱਖਾਂ ਨੇ ਮਾਰਿਆ, ਪੰਥ ਨੇ ਉਹਨੂੰ ਸਜ਼ਾ ਦਿੱਤੀ ਹੈ। ਮੂਸੇਵਾਲਾ ਸਾਹਿਬ ਨੂੰ ਸਰਕਾਰ ਨੇ ਮਾਰਿਆ। ਜਿਹੜੇ ਬੰਦਿਆਂ ਦੇ ਉੱਤੇ ਇਲਜ਼ਾਮ ਲਾਏ ਸੀ ਵੀ ਇਹਨਾਂ ਨੇ ਮਾਰਿਆ, ਅੱਜ ਉਹ ਮੁੱਕਰ ਗਏ ਨੇ ਵੀ ਅਸੀਂ ਨਹੀਂ ਮਾਰਿਆ, ਉਹ ਸਰਕਾਰ ਨੇ ਮਾਰਿਆ। ਉਹ ਪੰਥ ਦੀ ਗੱਲ ਕਰਦਾ ਸੀ, ਸਿੱਖਾਂ ਦੀ ਗੱਲ ਕਰਦਾ ਸੀ। ਹੁਣ ਇੱਕ ਧਿਆਨ ਨਾਲ ਸੁਣਿਓ, ਇਸ ਕਰਕੇ ਉਸ ਨੂੰ ਮੂਸੇਵਾਲੇ ਨੂੰ ਮਾਰਿਆ। ਜਦੋਂ ਖਾੜਕੂਵਾਦ ਚੱਲਦਾ ਸੀ, ਸਰਕਾਰ ਨੇ ਸਪੈਸ਼ਲ ਕਲਾਕਾਰਾਂ ਨੂੰ ਪੰਜਾਬ ਦੇ ਵਿੱਚ ਖਾੜੇ ਲਾਉਣ ਲਈ ਸੱਦ ਕੇ ਖਾੜੇ ਲਵਾਏ ਨੇ ਤਾਂ ਕਿ ਨੌਜਵਾਨਾਂ ਦਾ ਪ੍ਰਭਾਵ ਨੌਜਵਾਨਾਂ ਨਾਲ ਜੁੜ ਰਹੇ। ਸਿੱਧੂ ਮੂਸੇਵਾਲੇ ਨੇ ਗਾਣਾ ਗਾਇਆ, ਬਲਵਿੰਦਰ ਸਿੰਘ ਜਟਾਣਾ ਦਾ ਹਾਹਾਕਾਰ ਮਚ ਗਈ ਦੇਸ਼ਾਂ ਵਿੱਚ ਤੇ ਵਿਦੇਸ਼ਾਂ ਵਿੱਚ। ਉਹ ਗਾਣਾ ਵੀ ਸੱਚਾ ਸੀ। ਇਹ ਉਹ ਕਹਿੰਦੇ ਸੱਚ ਨਾ ਗਾਓ, ਝੂਠ ਗਾਓ। ਜਦੋਂ ਉਸ ਨੂੰ ਨੌਜਵਾਨਾਂ ਨੇ ਗੋਲੀਆਂ ਮਾਰੀਆਂ, ਨਾਲ ਉਸਦੀ ਪਤਨੀ ਨੂੰ ਵੀ ਗੋਲੀਆਂ ਮਾਰੀਆਂ ਗਈਆਂ। ਜਿਹੜੀ ਪਤਨੀ ਸੀ, ਇਹ ਸਾਡਾ ਕੌਮ ਦਾ ਸਿੱਖਾਂ ਦਾ ਸਿਧਾਂਤ ਹੈ ਵੀ ਬੱਚੇ ਤੇ ਬੀਬੀ ਤੇ ਪਿੱਠ ਤੇ ਵਾਰ ਨਹੀਂ ਕਰਨਾ। ਜਿਵੇਂ ਜਨਰਲ ਵੈਦਿਆ ਦਾ ਕਤਲ ਹੋਇਆ ਸੀ, ਉਹਨਾਂ ਦੀ ਮਿਸਿਜ ਉਹਨਾਂ ਦੇ ਕੋਲ ਹੀ ਖੜੀ ਸੀ, ਪਰ ਸਿੰਘਾਂ ਨੇ ਉਹਦੇ ਵੱਲ ਇੱਕ ਵੀ ਫਾਇਰ ਨਹੀਂ ਕੀਤਾ। ਹਾਲਾਂਕਿ ਸਿੱਖਾਂ ਨੂੰ ਪਤਾ ਸੀ ਵੀ ਇਹ ਗਵਾਹ ਬਣੇਗੀ ਸਾਡੇ ਖਿਲਾਫ। ਜਿਵੇਂ ਲਲਿਤ ਮਾਕਣ ਦੀ ਮੌਤ ਹੋਈ ਹੈ, ਉਹਦੀ ਮਿਸਿਜ ਦੀ ਵੀ ਮੌਤ ਨਾਲ ਹੀ ਹੋ ਗਈ ਸੀ, ਉਹਦੇ ਵੀ ਗੋਲੀਆਂ ਲੱਗੀਆਂ ਸੀ। ਪਰ ਉਹਨਾਂ ਨੌਜਵਾਨਾਂ ਨੇ ਬਾਅਦ ਚ ਮਾਫੀ ਮੰਗੀ ਵੀ ਸਾਡਾ ਇਹ ਇਰਾਦਾ ਨਹੀਂ ਸੀ ਵੀ ਇਸ ਬੀਬੀ ਨੂੰ ਵੀ ਨਾਲ ਮਾਰਿਆ ਜਾਵੇ, ਪਰ ਸਮਾਂ ਹੀ ਐਸਾ ਬਣ ਗਿਆ ਕਿ ਬੀਬੀ ਉਹਨਾਂ ਦੇ ਉੱਤੇ ਡਿੱਗ ਪਈ ਤੇ ਗੋਲੀ ਉਸ ਦੇ ਵੀ ਲੱਗ ਗਈ। ਉਹਨਾਂ ਨੇ ਮਾਫੀ ਵੀ ਮੰਗੀ ਸੀ। ਹੋ ਸਕਦਾ ਕੋਈ ਇੱਦਾਂ ਦਾ ਹੀ ਇੱਥੇ ਵੀ ਹੋਇਆ ਹੋਵੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ prime uday, ਤੁਹਾਡਾ ਦੋਸਤ ਮੈਂ ਹਰਵਿੰਦਰ ਰੋਪੜ ਤੋਂ। ਪੰਜਾਬ ਦੇ ਵਿੱਚ ਜਿੱਥੇ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, 1 ਜੂਨ ਨੂੰ ਵੋਟਾਂ ਪੈਣੀਆਂ ਨੇ, ਉੱਥੇ ਜਿਉਂ-ਜਿਉਂ ਚੋਣਾਂ ਨਜ਼ਦੀਕ ਆਉਂਦੀਆਂ ਨੇ ਤਿਉਂ-ਤਿਉਂ ਪੰਜਾਬ ਦੇ ਵਿੱਚ ਨਵੀਆਂ-ਨਵੀਆਂ ਘਟਨਾਵਾਂ ਹੋ ਰਹੀਆਂ ਨੇ। ਪਤਾ ਨਹੀਂ ਕਿਸ ਚੀਜ਼ ਵੱਲ ਇਹ ਇਸ਼ਾਰਾ ਕਰਦੀਆਂ ਨੇ। ਇਹ ਹਰ ਵਾਰੀ ਹੀ ਹੁੰਦਾ ਹੈ, ਜਿਉਂ-ਜਿਉਂ ਵੋਟਾਂ ਨੇੜੇ ਆਉਂਦੀਆਂ ਨੇ ਤੇ ਕੁਝ ਨਾ ਕੁਝ ਪਤਾ ਨਹੀਂ ਮਾਹੌਲ ਯਤਨ ਨੇ ਮਾਹੌਲ ਖਰਾਬ ਕਰਨ ਦੇ, ਪਤਾ ਨਹੀਂ ਇਹ ਪਾਰਟੀਆਂ ਜਿਹੜੀਆਂ ਹੁੰਦੀਆਂ ਨੇ ਇਹਨਾਂ ਨੂੰ ਕੁਛ ਧਰਮ ਦੇ ਨਾਂ 'ਤੇ ਲੜਾ ਕੇ ਜਾਂ ਦੰਗੇ ਕਰਾ ਕੇ ਇਹਨਾਂ ਨੂੰ ਇਹ ਹੁੰਦਾ ਵੀ ਚਲੋ ਸਾਡੇ ਵੱਲ, ਪਤਾ ਨਹੀਂ ਕੀ ਹੋ ਰਿਹਾ, ਪਰਮਾਤਮਾ ਜਾਣੇ। ਮੇਰੇ ਨਾਲ ਬੈਠੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਜਨਰਲ ਸਕੱਤਰ, ਕੌਮੀ ਜਨਰਲ ਸਕੱਤਰ ਕੁਲਦੀਪ ਸਿੰਘ ਜੀ ਭਾਗੋਵਾਲ। ਸੁਘੜ ਸਿਆਣੇ ਨੇਤਾ ਨੇ। ਗੱਲਬਾਤ ਕਰਾਂਗੇ, ਚੋਣਾਂ ਬਾਰੇ ਵੀ ਗੱਲਬਾਤ ਕਰਾਂਗੇ ਤੇ ਮੈਂ ਗੱਲਬਾਤ ਕਰਾਂਗਾ। ਸਤਿ ਸ਼੍ਰੀ ਅਕਾਲ ਕੁਲਦੀਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣੇ ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਕਲਾਕਾਰ ਹੁੰਦੇ ਸੀ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ, ਜਿਨ੍ਹਾਂ ਦੀ ਮੌਤ ਨੂੰ ਹੋਇਆਂ ਦਹਾਕਾ ਹੀ ਬੀਤ ਗਿਆ, ਕੋਈ 88 89 ਦੀ ਇਹ ਗੱਲ ਹੈ ਜਦੋਂ ਉਹਨਾਂ ਦੀ ਮੌਤ ਹੋਈ ਹੈ। ਉਹਨਾਂ ਨੂੰ ਖਾੜਕੂ ਸਿੰਘਾਂ ਨੇ ਸੋਧਾ ਲਾਇਆ ਸੀ ਤੇ ਉਸ ਤੋਂ ਪਹਿਲਾਂ ਵੀ ਉਹਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਪੇਸ਼ ਵੀ ਹੋਇਆ ਜਾ ਕੇ, ਤਾਂ ਫਿਰ ਵੀ ਉਹ ਬਾਹਰ ਪ੍ਰਚਾਰ ਕੁਛ ਉਹ ਕਰਦਾ ਰਿਹਾ, ਕੁਛ ਜਿਹੜੇ ਵਿਰੋਧੀ ਹੁੰਦੇ ਉਹ ਵੀ ਕਰਦੇ ਰਹੇ ਨੇ ਵੀ ਸਾਡੀ ਗੱਲ ਹੋ ਗਈ, ਉੱਥੇ ਤਾਂ ਪੈਸੇ ਲੈ ਕੇ ਸਮਝੌਤੇ ਹੋ ਜਾਂਦੇ ਨੇ, ਇੱਦਾਂ ਦਾ ਪ੍ਰਚਾਰ ਬਾਹਰ ਹੁੰਦਾ ਰਿਹਾ। ਹੋ ਸਕਦਾ ਉਹ ਨਾ ਕਰਦਾ ਹੋਵੇ, ਹੋਰ ਲੋਕ ਕਰਦੇ ਹੋਣ ਵੀ ਇਹਨੂੰ ਛੱਡ ਦਿੱਤਾ ਗਿਆ, ਤੇ ਉਹ ਪ੍ਰਚਾਰ ਕਰਕੇ ਹੀ ਉਹਦਾ ਮੌਤ ਦਾ ਕਾਰਨ ਬਣਿਆ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਜਦੋਂ ਉਸਨੂੰ ਨੌਜਵਾਨਾਂ ਨੇ ਗੋਲੀਆਂ ਮਾਰੀਆਂ, ਨਾਲ ਉਸਦੀ ਪਤਨੀ ਨੂੰ ਵੀ ਗੋਲੀਆਂ ਮਾਰੀਆਂ ਗਈਆਂ। ਜਿਹੜੀ ਪਤਨੀ ਸੀ, ਇਹ ਸਾਡਾ ਕੌਮ ਦਾ ਸਿੱਖਾਂ ਦਾ ਸਿਧਾਂਤ ਹੈ ਵੀ ਬੱਚੇ ਤੇ ਬੀਬੀ ਤੇ ਪਿੱਠ ਤੇ ਵਾਰ ਨਹੀਂ ਕਰਨਾ। ਜਿਵੇਂ ਜਨਰਲ ਵੈਦਿਆ ਦਾ ਕਤਲ ਹੋਇਆ ਸੀ, ਉਹਨਾਂ ਦੀ ਮਿਸਿਜ ਉਹਨਾਂ ਦੇ ਕੋਲ ਹੀ ਖੜ੍ਹੀ ਸੀ, ਪਰ ਸਿੰਘਾਂ ਨੇ ਉਹਦੇ ਵੱਲ ਇੱਕ ਵੀ ਫਾਇਰ ਨਹੀਂ ਕੀਤਾ। ਹਾਲਾਂਕਿ ਸਿੱਖਾਂ ਨੂੰ ਪਤਾ ਸੀ ਵੀ ਇਹ ਗਵਾਹ ਬਣੇਗੀ ਸਾਡੇ ਖਿਲਾਫ। ਜਿਵੇਂ ਲਲਿਤ ਮਾਕਣ ਦੀ ਮੌਤ ਹੋਈ ਹੈ, ਉਹਦੀ ਮਿਸਿਜ ਦੀ ਵੀ ਮੌਤ ਨਾਲੇ ਹੋ ਗਈ ਸੀ, ਉਹਦੇ ਵੀ ਗੋਲੀਆਂ ਲੱਗੀਆਂ ਸੀ। ਪਰ ਉਹਨਾਂ ਨੌਜਵਾਨਾਂ ਨੇ ਬਾਅਦ ਚ ਮਾਫੀ ਮੰਗੀ ਵੀ ਸਾਡਾ ਇਹ ਇਰਾਦਾ ਨਹੀਂ ਸੀ ਵੀ ਇਸ ਬੀਬੀ ਨੂੰ ਵੀ ਨਾਲ ਮਾਰਿਆ ਜਾਵੇ, ਪਰ ਸਮਾਂ ਹੀ ਐਸਾ ਬਣ ਗਿਆ ਕਿ ਬੀਬੀ ਉਹਨਾਂ ਦੇ ਉੱਤੇ ਡਿੱਗ ਪਈ ਤੇ ਗੋਲੀ ਉਸ ਦੇ ਵੀ ਲੱਗ ਗਈ। ਉਹਨਾਂ ਨੇ ਮਾਫੀ ਵੀ ਮੰਗੀ ਸੀ। ਹੋ ਸਕਦਾ ਕੋਈ ਇੱਦਾਂ ਦਾ ਹੀ ਇੱਥੇ ਵੀ ਹੋਇਆ ਹੋਵੇ ਗੋਲੀ।
ਮੈਂ ਤੁਹਾਡਾ ਸਵਾਲ ਕੱਟਦਾ ਹਾਂ। ਅਮਰ ਸਿੰਘ ਚਮਕੀਲਾ ਨੂੰ ਕਾਫੀ ਦੇਰ ਹੋ ਗਈ, ਦਹਾਕੇ ਹੋ ਗਏ ਨੇ, ਕੋਈ ਉਹਨੂੰ ਸ਼ਹੀਦ ਦੱਸ ਰਿਹਾ, ਉਹਦੀ ਕੀ ਦੇਣ ਸੀ ਜਾਂ ਹੁਣ ਕੀ ਲੋੜ ਪਈ ਹੈ ਇਹਨਾਂ ਨੂੰ ਲੀਡਰਾਂ ਨੂੰ, ਜਾਂ ਉਹਨੂੰ ਸੋਸ਼ਲ ਮੀਡੀਆ 'ਤੇ ਵੀ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਉਹਦੇ 'ਤੇ ਫਿਲਮਾਂ ਬਣਾਈਆਂ ਜਾਣ। ਕਈ ਮੀਡੀਆ ਵਿੱਚ ਚੱਲ ਰਿਹਾ ਕਿ ਉਹਦੀ ਕਬਰ 'ਤੇ ਜਿਹੜਾ ਜਾਂਦਾ ਉਸ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਇਹੋ ਜਿਹੇ ਕੀ ਨੇ, ਜਦੋਂ ਕਿ ਪੰਜਾਬ ਦੀ ਧਰਤੀ ਦੇ ਵਿੱਚ ਇਹ ਲਾਜ਼ਮੀ ਹੈ ਜਿਹੜੇ ਸਾਡੇ ਸਿੰਘ ਸੂਰਮੇ ਸ਼ਹੀਦ ਹੋਏ ਨੇ ਜਾਂ ਸਾਡੇ ਪੰਜਾਬ ਦੀ ਧਰਤੀ ਹੈ, ਕੀ ਲੋੜ ਪੈ ਗਈ ਇਸ ਸਮੇਂ ਵਿੱਚ ਜਾਂ ਉਹਦੀ ਕੀ ਦੇਣ ਆ ਸਾਨੂੰ ਵੀ ਅਸੀਂ ਉਹਨੂੰ ਸ਼ਹੀਦ ਕਹੀਏ ਜਾਂ ਉਹਨੂੰ ਯਾਦ ਕੀਤਾ ਜਾਵੇ?
ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ ਉੱਥੇ ਜਾ ਕੇ ਮੱਥਾ ਟੇਕਣ ਨਾਲ, ਮਨੋਕਾਮਨਾ ਤਾਂ ਪੂਰੀ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਣ ਨਾਲ, ਗੁਰੂ ਨੂੰ ਗੁਰੂ ਮੰਨਣ ਨਾਲ। ਇਹ ਸਭ ਵਹਿਮ ਨੇ ਵੀ ਉੱਥੇ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਮੈਂ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਉਹਨੂੰ ਸ਼ਹੀਦ ਕਹੇ ਜਾਂਦੇ ਨੇ, ਹੁਣ ਉਹਦੀਆਂ ਫਿਲਮਾਂ ਬਣਦੀਆਂ ਨੇ, ਇਹ ਸਰਕਾਰਾਂ ਕਰਦੀਆਂ ਨੇ।
ਸਰਕਾਰਾਂ ਦੀ ਜਿਹੜੀ ਪਾਲਿਸੀ ਹੈ, ਇਹ ਉਹ ਪਾਲਿਸੀ ਦੇ ਅਧੀਨ ਇਹ ਫਿਲਮ ਬਣੀ ਹੈ। ਉਹ ਪਾਲਿਸੀ ਦੇ ਅਧੀਨ ਇਹ ਮੀਡੀਆ ਕਿੰਨੀਆਂ, ਅੱਜ ਮੈਂ ਦੇਖਦਾ ਰੋਜ਼ ਫੇਸਬੁੱਕ 'ਤੇ ਇਹੀ ਕੁਝ ਚੱਲ ਰਿਹਾ ਚਮਕੀਲੇ ਦਾ ਹੀ। ਕੋਈ ਜਿਹੜੇ ਸਿੰਘਾਂ ਨੇ ਸੋਧਿਆ ਉਹਨਾਂ ਦੀ ਕੋਈ ਨਹੀਂ ਦਿਖਾ ਰਿਹਾ। ਦੂਜੀ ਗੱਲ, ਇਹ ਸਰਕਾਰਾਂ ਦਾ ਉਹ ਲੱਚਰ ਪ੍ਰੋਗਰਾਮ ਲਾਉਂਦਾ ਸੀ, ਲੱਚਰ ਗਾਣੇ ਗਾਉਂਦਾ ਸੀ ਜਿਹੜੇ ਪਰਿਵਾਰਾਂ 'ਚ ਬੈਠ ਕੇ ਸੁਣੇ ਨਹੀਂ ਜਾ ਸਕਦੇ। ਇਹੀ ਕਾਰਨ ਸੀ ਉਹਨੂੰ ਸੋਧਾ ਲਾਉਣ ਦਾ। ਦੂਜੀ ਗੱਲ, ਉਹ ਸਰਕਾਰੀ ਦੇ ਕਹਿਣ 'ਤੇ ਇਹ ਗਾਣੇ ਗਾਉਂਦਾ ਸੀ ਕਿਉਂਕਿ ਲੋਕਾਂ ਨੂੰ ਭਰਮਾਇਆ ਜਾਵੇ। ਉਹ ਸਿੱਖਾਂ ਨੇ ਮਾਰਿਆ, ਪੰਥ ਨੇ ਉਹਨੂੰ ਸਜ਼ਾ ਦਿੱਤੀ ਹੈ। ਮੂਸੇਵਾਲਾ ਸਾਹਿਬ ਨੂੰ ਸਰਕਾਰ ਨੇ ਮਾਰਿਆ। ਜਿਹੜੇ ਬੰਦਿਆਂ ਦੇ ਉੱਤੇ ਇਲਜ਼ਾਮ ਲਾਇਆ ਸੀ ਵੀ ਇਹਨਾਂ ਨੇ ਮਾਰਿਆ, ਅੱਜ ਉਹ ਮੁੱਕਰ ਗਏ ਨੇ ਵੀ ਅਸੀਂ ਨਹੀਂ ਮਾਰਿਆ, ਉਹ ਸਰਕਾਰ ਨੇ ਮਾਰਿਆ। ਉਹ ਪੰਥ ਦੀ ਗੱਲ ਕਰਦਾ ਸੀ, ਸਿੱਖਾਂ ਦੀ ਗੱਲ ਕਰਦਾ ਸੀ। ਹੁਣ ਇੱਕ ਧਿਆਨ ਨਾਲ ਸੁਣਿਓ, ਇਸ ਕਰਕੇ ਉਸ ਨੂੰ ਮੂਸੇਵਾਲੇ ਨੂੰ ਮਾਰਿਆ। ਉਸਨੇ ਸਿੱਖਾਂ ਦੀ ਗੱਲ ਕੀਤੀ ਆ, ਪਾਣੀਆਂ ਦੀ ਗੱਲ ਕੀਤੀ ਆ, ਬਲਵਿੰਦਰ ਜਟਾਣੇ ਦੀ ਗੱਲ ਕੀਤੀ ਆ, ਇਸ ਕਰਕੇ ਉਹਨੂੰ ਮਾਰਿਆ। ਦੂਜੀ ਗੱਲ, ਤੁਹਾਨੂੰ ਯਾਦ ਹੋਣਾ ਨਿਰਮਲ ਸਿੰਘ ਚੋਲਾ ਇੱਕ ਢਾਡੀ ਸੀ ਬਹੁਤ ਵਧੀਆ, ਉਹ ਵੀ ਸਰਕਾਰ ਨੇ ਮਾਰਿਆ ਸੀ, ਉਹ ਪੰਥ ਦੀ ਗੱਲ ਕਰਦਾ ਸੀ। ਚਰਨਜੀਤ ਸਿੰਘ ਆਲਮਗੀਰ ਅੱਜ ਵੀ ਜਿਉਂਦਾ ਦੁਨੀਆ ਦੇ ਵਿੱਚ, ਉਹ ਬਹੁਤ ਤਿੱਖੀਆਂ ਬਾਰਾਂ ਗਾਉਂਦਾ ਸੀ, ਉਹਦੇ 'ਤੇ ਵੀ ਪਰਚੇ ਦਰਜ ਹੋਏ ਨੇ। ਮਾਰਿਆ ਤਾਂ ਨਹੀਂ, ਮਰ ਤਾਂ ਨਹੀਂ ਸਕਿਆ, ਸਰਕਾਰ ਮਾਰ ਨਹੀਂ ਸਕੀ ਉਹਨੂੰ, ਉਹਦੇ 'ਤੇ ਪਰਚੇ ਦਰਜ ਹੋਏ ਨੇ। ਅੱਜ ਉਹ ਅਕਾਲੀ ਦਲ ਦਾ ਸ਼੍ਰੋਮਣੀ ਕਮੇਟੀ ਮੈਂਬਰ ਹੈ। ਅਤੇ ਹੋਰ ਵੀ ਬਹੁਤ ਢਾਡੀ ਨੇ ਜਿਨ੍ਹਾਂ ਦੇ ਪਰਚੇ ਦਰਜ ਹੋਏ ਨੇ। ਸਰਕਾਰ ਨਹੀਂ ਚਾਹੁੰਦੀ ਕੋਈ ਸਿੱਖਾਂ ਦੀ ਅਤੇ ਪੰਥ ਦੀ ਗੱਲ ਕਰੇ। ਮੂਸੇਵਾਲੇ ਦੀ ਮੌਤ ਦਾ ਵੀ ਇਹੀ ਕਾਰਨ ਹੈ। ਇਹ ਸਰਕਾਰਾਂ ਕਰਦੀਆਂ ਨੇ। ਮੈਨੂੰ ਇੱਕ ਗੱਲ ਯਾਦ ਆਉਂਦੀ, ਮੈਂ ਤੁਹਾਨੂੰ ਦੱਸਦਾ, ਸਾਰੇ ਕਲਾਕਾਰਾਂ ਨੂੰ ਨਹੀਂ ਕਿਸੇ ਨੇ ਮਾਰਿਆ। ਇੱਕ ਵਾਰੀ ਸਰਦੂਲ ਸਿਕੰਦਰ ਅਤੇ ਜਿਹੜੀ ਉਹਨਾਂ ਨਾਲ ਬੀਬੀ ਗਾਉਂਦੀ ਹੈ ਨੂਰੀ, ਇਹ ਖੰਨੇ ਤੋਂ ਚੰਡੀਗੜ੍ਹ ਜਾ ਰਹੇ ਸੀ। ਉੱਚੇ ਪਿੰਡਾਂ ਦੇ ਲਾਗੇ ਖੇੜੀ ਪਿੰਡ ਸੀ ਇਹਦਾ ਆਪਣੇ ਸਰਦੂਲ ਸਿਕੰਦਰ ਦਾ। ਜਦੋਂ ਛੋਟਾ ਆਮ ਮੁੰਡਾ ਸੀ, ਇਹ ਗਾਉਂਦਾ ਵਜਾਉਂਦਾ ਸੀ, ਸਿੱਖਦਾ ਸੀ, ਇਹ ਪਿੰਡੋਂ ਟੈਂਪੂ 'ਤੇ ਬੈਠ ਕੇ ਜਾਂਦਾ ਹੁੰਦਾ ਸੀ। ਉਸੇ ਪਿੰਡ ਦਾ ਇੱਕ ਮੋਹਨ ਸਿੰਘ ਢੋਲੇਵਾਲ ਹੁੰਦਾ ਸੀ, ਉਹ ਉੱਥੇ ਐਮ.ਕੌਮ ਕਰਦੇ ਸੀ ਖੰਨੇ, ਉਹ ਵੀ ਉਹ ਟੈਂਪੂਆਂ 'ਚ ਜਾਂਦੇ ਸੀ। ਇਹ ਜਾਣਦੇ ਸੀ ਇੱਕ ਦੂਜੇ ਨੂੰ। ਉਹ ਜਦੋਂ ਕਿਤੇ ਚੰਡੀਗੜ੍ਹ ਵੱਲ ਜਾ ਰਹੇ ਸੀ ਇੱਕ ਵੈਨ ਦੇ ਵਿੱਚ, ਅਮਰਜੋਤ ਕੌਰ ਵੀ ਨਾਲ ਸੀ ਅਤੇ ਉਹ ਨੂਰੀ ਵੀ ਨਾਲ ਸੀ ਅਤੇ ਸਰਦੂਲ ਸਿਕੰਦਰ ਵੀ ਨਾਲ ਸੀ ਅਤੇ ਡਰਾਈਵਰ ਅਤੇ ਹੋਰ ਵੀ ਇੱਕ ਦੋ ਬੰਦੇ ਥੇ ਉਹਨਾਂ ਨਾਲ। ਉਹ ਰਾਹ 'ਚ ਸਿੰਘਾਂ ਨੇ ਰੋਕ ਲਿਆ। ਰਛਪਾਲ ਸਿੰਘ ਛੰਦਣਾ ਉਦੋਂ ਜਿਉਂਦੇ ਹੁੰਦੇ ਸੀ, ਉਹਨਾਂ ਨੇ ਉਹਨਾਂ ਨੂੰ ਰੋਕ ਲਿਆ। ਉਹ ਘਬਰਾ ਗਏ ਵੀ ਸਾਨੂੰ ਇਹ ਮਾਰ ਦੇਣਗੇ ਹੁਣ ਵੀ ਇਹਨਾਂ ਕੋਲ ਹਥਿਆਰ ਨੇ। ਜਦੋਂ ਮੋਹਨ ਸਿੰਘ ਢੋਲੇਵਾਲ ਨੇ ਦੱਸਿਆ ਵੀ ਇਹ ਖੇੜੀ ਪਿੰਡ ਦੇ ਨੇ, ਇਹ ਗਾਉਂਦੇ ਨੇ, ਇਹ ਸਰਦੂਲ ਸਿਕੰਦਰ ਹੈ, ਇਹਨਾਂ ਦੀ ਮਿਸਿਜ ਹੈ, ਇਹ ਵੀ ਨਾਲ ਗਾਉਂਦੀ ਹੈ। ਅਤੇ ਉਹ ਕਹਿੰਦਾ ਮੈਂ ਇਹਨਾਂ ਨੂੰ ਜਾਣਦਾ, ਮੇਰੇ ਸਾਡੇ ਗੁਆਂਢੀ ਪਿੰਡ ਦੇ ਨੇ। ਅਤੇ ਗੱਲਾਂ ਬਾਤਾਂ ਕਾਫੀ ਹੋਈਆਂ, ਪਰ ਉਹ ਡਰੇ ਰਹੇ ਸੀ, ਡਰੇ ਬੈਠੇ ਸੀ ਗੱਡੀ ਦੇ ਵਿੱਚ।
ਜਦੋਂ ਰਛਪਾਲ ਸਿੰਘ ਨੇ ਫਿਰ ਇੱਕ ਗੱਲ ਕਹੀ ਵੀ ਭੈਣੇ ਗੱਲ ਇੱਕ ਹੈ, ਭਰਾ ਮੇਰਿਓ, ਅਸੀਂ ਤਾਂ ਦੁਨੀਆ ਦੇ ਵਿੱਚ ਖਬਰੇ ਕਿੰਨੇ ਦਿਨ ਰਹਿਣਾ ਸਾਡਾ ਕੋਈ ਪਤਾ ਨਹੀਂ, ਸਾਡੇ ਜਾਣ ਤੋਂ ਬਾਅਦ ਸਾਡਾ ਵੀ ਕੋਈ ਯਾਦਗਾਰੀ ਗੀਤ ਜ਼ਰੂਰ ਗਾਇਓ। ਅਤੇ ਉਹ ਕਹਿੰਦੇ ਕੋਈ ਨਹੀਂ, ਉਹਨਾਂ ਹੱਥ ਜੋੜੇ, ਦੋਨਾਂ ਨਾਲ ਬੋਲ ਤਾਂ ਨਹੀਂ ਕੁਛ ਸਕੇ, ਡਰਦੇ ਹੋ, ਉਹਨਾਂ ਨੇ ਹੱਥ ਜੋੜੇ। ਅਤੇ ਰਛਪਾਲ ਸਿੰਘ ਛੰਦੜਾ ਨੇ ਇੱਕ ਪਿਸਤੌਲ ਛੋਟਾ ਜਿਹਾ, ਛੋਟੀਆਂ ਛੋਟੀਆਂ ਗੋਲੀਆਂ ਪੈਂਦੀਆਂ ਸੀ, ਮੈਂ ਨਾਂ ਉਹਦਾ ਭੁੱਲ ਗਿਆ ਕਿੰਨੇ ਬੋਰ ਦਾ ਸੀ, ਉਹ ਉਹਨਾਂ ਨੂੰ ਦੇ ਦਿੱਤਾ। ਉਹਨਾਂ ਨੇ ਡਰਦਿਆਂ ਨੇ ਉਹ ਵੀ ਫੜ ਲਿਆ, ਫੜ ਕੇ ਗੱਡੀ 'ਚ ਰੱਖ ਲਿਆ, ਰੱਖ ਕੇ ਉਹ ਚੱਲ ਪਏ ਉੱਥੋਂ।
ਤੁਹਾਡੇ ਅੱਖੀਂ ਦੇਖਣ ਦੀ ਗੱਲ ਹੈ।
<laughs> ਚਲੋ ਅੱਖੀਂ ਦੇਖਣ ਵਾਲੀ ਗੱਲ ਤਾਂ ਮੈਂ ਨਹੀਂ ਕਹਿ ਸਕਦਾ। ਉਹਨਾਂ ਨੇ ਰੱਖ ਲਿਆ, ਪਰ ਡਰੇ ਹੋਏ ਸੀਗੇ। ਉਹ ਕੁਦਰਤੀ ਜਦੋਂ ਚੱਲ ਕੇ ਆਏ, ਉਹ ਉੱਚੇ ਪਿੰਡ CRP ਦਾ ਨਾਕਾ ਸੀ, ਉਹਨਾਂ ਨੂੰ ਕੀ ਪਤਾ ਵੀ ਇਹ ਗਾਉਣ ਵਾਲੇ ਨੇ ਕੌਣ ਹੈ। ਉਹਨਾਂ ਨੇ ਉਹ ਗੱਡੀ ਰੋਕ ਲਈ, ਪਤਾ ਨਹੀਂ ਤਾਂ ਪਿਸਤੌਲ ਆਪ ਫੜਾਤਾ CRP ਨੂੰ ਜਾਂ ਉਹਨਾਂ ਨੇ ਫੜ ਲਿਆ। ਫਿਰ ਉਹ ਕਹਿੰਦੇ ਵੀ ਕੇਸ ਦਰਜ ਕਰਨਾ, ਉਹਨਾਂ ਨੇ ਫਿਰ ਆਪਣੇ ਡਰਾਈਵਰ 'ਤੇ ਕੇਸ ਦਰਜ ਕਰਵਾਤਾ ਸੀ ਵੀ ਚੱਲ ਇਹਦੇ 'ਤੇ ਦਰਜ ਕਰ ਦਿਓ। ਅਤੇ ਇਹ ਇਕੱਲਾ ਸਿੰਘਾਂ ਨੇ ਹਰ ਇੱਕ ਨੂੰ ਨਹੀਂ ਮਾਰਿਆ, ਉਹਨਾਂ ਨੂੰ ਵੀ ਮਾਰ ਸਕਦੇ ਜੇ ਮਾਰਨ ਵਾਲੀ ਗੱਲ ਹੋਵੇ, ਪਰ ਇਹਨਾਂ ਨੇ ਇਸ ਨੇ ਗੰਦੇ ਇੰਨਾ ਪਾਤਾ ਸੀ, ਇਸ ਕਰਕੇ ਸਿੰਘਾਂ ਨੇ ਮਾਰਿਆ।
ਇਸੇ ਤੁਹਾਡੇ ਉੱਤਰ ਹੈ ਤੁਹਾਡਾ, ਮੈਂ ਇਸੇ ਤੇ ਸਵਾਲ ਕਰਦਾ। ਪੰਜਾਬ ਦੀਆਂ ਮੈਂ ਤਾਂ ਨਹੀਂ ਅੱਜ ਤੱਕ ਦੇਖਿਆ ਕਿ ਇਹੋ ਜਿਹੇ ਗੰਦੇ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਉਹ ਕਿਸ ਤਰ੍ਹਾਂ ਦੇ ਗਾਣੇ ਗਾਉਂਦਾ ਸੀ, ਉਹ ਪਹਿਲੇ ਗਾਣੇ ਉਹਦੇ ਦੇਖੇ ਜਾ ਸਕਦੇ ਨੇ। ਚਮਕੀਲਾ ਜਦੋਂ ਕਿਸੇ ਪਿੰਡ ਵਿੱਚ ਅਖਾੜਾ ਲਾਉਂਦਾ ਸੀ, ਕਿਉਂਕਿ ਪਿੰਡ ਦੇ ਵਿੱਚ ਬੇਟੀਆਂ ਵੀ ਹੁੰਦੀਆਂ, ਕਿਸੇ ਦੀ ਸ਼ਾਦੀ ਦੇ ਵਿੱਚ ਵਿਆਹ ਦੇ ਵਿੱਚ ਬੇਟੇ ਵੀ ਆਉਂਦੇ ਨੇ, ਸਾਡੀਆਂ ਬਹੂਆਂ ਵੀ ਆਉਂਦੀਆਂ ਨੇ, ਅਤੇ ਉਹਦੇ ਕਿਸ ਤਰ੍ਹਾਂ ਦੇ ਸ਼ਬਦ ਹੁੰਦੇ ਸਨ ਇਹ ਸਾਰਿਆਂ ਨੇ ਦੇਖੇ ਨੇ। ਇਹਨਾਂ ਲੋਕਾਂ ਦਾ ਸਹਾਰਾ ਕਿਉਂ ਲੈ ਰਹੀਆਂ ਨੇ ਸਰਕਾਰਾਂ? ਹੁਣ ਤੱਕ ਤਾਂ ਇਸ ਤਰ੍ਹਾਂ ਦਾ ਮੈਂ ਕੋਈ ਦੇਖਿਆ ਨਹੀਂ। ਅਕਾਲੀ ਦਲ ਦੀ ਵੀ ਸਰਕਾਰ ਰਹੀ ਹੈ, congress ਦੀ ਵੀ ਰਹੀ ਹੈ, ਹੁਣ ਤੱਕ ਤਾਂ ਇਹ ਕੁਝ ਹੋਇਆ ਨਹੀਂ ਹੈਗਾ। ਫਿਰ ਹੁਣ ਇੰਨੀ ਘਟੀਆ ਰਾਜਨੀਤੀ 'ਤੇ ਉਤਰਿਆ ਹੈ ਕਿ ਇਹੋ ਜਿਹੇ ਸਾਨੂੰ ਹੁਣ ਇਹ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਨੂੰ ਸਾਡੇ ਸਾਹਮਣੇ ਹੀਰੋ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਕਿਆ ਸਰਕਾਰ ਇੰਨੀ ਗਿਰ ਚੁੱਕੀ
ਨਹੀਂ, ਸਰਕਾਰਾਂ ਨੂੰ ਇਹ ਪਤਾ ਵੀ ਜਿਹੜਾ ਕਲਾਕਾਰ ਗਾਉਂਦਾ ਨਾ, ਉਹਦਾ ਅਸਰ ਨੌਜਵਾਨਾਂ 'ਤੇ ਬਹੁਤ ਹੁੰਦਾ, ਜ਼ਿਆਦਾ ਹੁੰਦਾ।
ਜ਼ਿਆਦਾ ਹੁੰਦਾ।
ਨੌਜਵਾਨੀ ਉਹ ਅੱਜ ਕੱਲ੍ਹ ਸਰਕਾਰਾਂ 'ਤੇ ਪਲਟਾ ਲਿਆਉਂਦੀ ਹੈ। ਜੇ ਪਿਛਲੀ ਵਾਰੀ ਸਰਕਾਰ ਝਾੜੂ ਦੀ ਬਣੀ ਆ, ਨੌਜਵਾਨਾਂ ਲਿਆਂਦੀ ਆ, ਅੱਜ ਨੌਜਵਾਨ ਉਹਨਾਂ ਦੇ ਖਿਲਾਫ ਹੈ। ਅਤੇ ਇਹ ਨੌਜਵਾਨਾਂ ਕਰਕੇ ਇਹ ਗੱਲ ਜਦੋਂ ਖਾੜਕੂਬਾਜ਼ ਚੱਲਦਾ ਸੀ, ਸਰਕਾਰ ਨੇ ਸਪੈਸ਼ਲ ਕਲਾਕਾਰਾਂ ਨੂੰ ਪੰਜਾਬ ਦੇ ਵਿੱਚ ਅਖਾੜੇ ਲਾਉਣ ਲਈ ਸੱਦ ਕੇ ਅਖਾੜੇ ਲਵਾਏ ਨੇ, ਤਾਂ ਕਿ ਨੌਜਵਾਨਾਂ ਦਾ ਪ੍ਰਭਾਵ ਉਹਨਾਂ ਨਾਲ ਜੁੜ ਰਹੇ। sidhu moosewala ਨੇ ਗਾਣਾ ਗਾਇਆ, ਬਲਵਿੰਦਰ ਸਿੰਘ ਜਟਾਣਾ ਦਾ ਹਾਹਾਕਾਰ ਮਚ ਗਈ ਦੇਸ਼ਾਂ ਵਿੱਚ ਅਤੇ ਵਿਦੇਸ਼ਾਂ ਵਿੱਚ। ਗਾਣਾ ਵੀ ਸੱਚਾ ਸੀ। ਇਹ ਉਹ ਕਹਿੰਦੇ ਸੱਚ ਨਾ ਗਾਓ, ਝੂਠ ਗਾਓ। ਨਸ਼ਾ ਬੇਹਿਸਾਬ ਚੱਲ ਰਿਹਾ, ਨਸ਼ੇ ਦੀ ਕੋਈ ਗੱਲ ਨਹੀਂ ਕਰਦਾ, ਫਿਲਮ ਨਹੀਂ ਬਣਾਉਂਦਾ ਨਸ਼ੇ ਦੀ। ਆਹ ਉਹਦੀ ਚਮਕੀਲੇ ਦੀ ਫਿਲਮ ਬਣਾਤੀ, ਚਮਕੀਲੇ ਨੇ ਬੇਹੱਦ ਗੰਦ ਬਕਿਆ, ਇੱਕ ਨਹੀਂ ਕਈ ਵਾਰ ਉਸਨੂੰ ਸਿੰਘਾਂ ਨੇ ਚੇਤਾਵਨੀ ਦਿੱਤੀ ਹੈ, ਐਸੀ ਗੱਲ ਨਹੀਂ ਹੈਗੀ, ਉਹ ਗਿਆ ਵੀ ਹੈ, ਪਰ ਉਸ ਤੋਂ ਬਾਅਦ ਵੀ ਪਰ ਉਹ ਹਟਿਆ ਨਹੀਂ।
ਚੇਤਾਵਨੀ ਦਿੱਤੀ।
ਫਿਰ ਧਾਰਮਿਕ ਗਾਣੇ ਵੀ ਗਾਏ, ਪਰ ਉਹ ਇਹ ਕੰਮ ਕਰਦਾ ਰਿਹਾ। ਫਿਰ ਜਿਹੜਾ ਪ੍ਰਚਾਰ ਕਰਦੇ ਰਹੇ ਨੇ ਵੀ ਅਸੀਂ ਉੱਥੇ ਪੈਸੇ ਦੇ ਕੇ ਸਮਝੌਤਾ ਹੋ ਜਾਂਦਾ ਜੀ, ਉੱਥੇ ਫੈਸਲਾ ਹੋ ਜਾਂਦਾ ਜੀ, ਜੋ ਮਰਜ਼ੀ ਕਰ ਲਓ ਜੀ, ਇਹ ਗੱਲਾਂ ਕਰਕੇ ਹੀ ਗੱਲ ਗਾਹਾਂ ਅੱਗੇ ਵਧੀ ਆ।
ਤੁਸੀਂ ਅਨੰਦਪੁਰ ਸਾਹਿਬ ਤੋਂ ਇੱਕ ਸੁਘੜ ਸਿਆਣੇ ਨੇਤਾ ਹੈ, ਲੀਡਰਾਂ ਦੇ ਵਿੱਚ ਤੁਹਾਡੀ ਪਹੁੰਚ ਹੈ, ਕਾਫੀ ਦੇਰ ਤੋਂ ਤੁਸੀਂ ਪਾਰਟੀ ਦੇ ਵਿੱਚ ਗੁਜ਼ਰ ਰਹੇ ਹੋ, ਵਿਚਰ ਰਹੇ ਹੋ, ਕਾਫੀ ਕੁਝ ਤੁਸੀਂ ਸਮਾਜ ਲਈ ਕੀਤਾ, ਸਾਡੇ ਨਾਲ ਵੀ ਵਿਚਰਦੇ ਹੋ, ਜਿੱਥੇ ਕਿਸੇ ਦਾ ਦੁੱਖ ਸੁੱਖ ਸਾਂਝਾ ਹੁੰਦਾ ਏ ਤੁਸੀਂ ਉਹਦੇ ਵਿੱਚ ਸ਼ਰੀਕ ਹੋ ਜਾਂਦੇ ਹੋ। ਹੁਣ ਤੁਹਾਡੀ ਹੀ ਪਾਰਟੀ ਵੱਲੋਂ ਇੱਕ ਪੈਰਾਸ਼ੂਟ ਰਾਹੀਂ, ਪਤਾ ਨਹੀਂ ਜਿਨ੍ਹਾਂ ਲੋਕਾਂ ਨੂੰ ਪਤਾ ਨਹੀਂ ਹੁੰਦਾ, ਇੱਕ ਉਮੀਦਵਾਰ ਹੈ ਕੁਸ਼ਲਪਾਲ ਸੈਲ ਉਹਨਾਂ ਦਾ ਨਾਂ ਹੈ, ਉਹਨਾਂ ਨੂੰ ਅਨੰਦਪੁਰ ਸਾਹਿਬ ਦੀ ਸੀਟ ਤੋਂ ਉਤਾਰਿਆ ਗਿਆ ਹੈ। ਇਹਨਾਂ ਲੋਕਾਂ ਨੂੰ ਜਾਣਕਾਰੀ ਨਹੀਂ ਸਮਾਜ ਦੇ ਵਿੱਚ ਜਾਂ ਰੋਪੜ ਜ਼ਿਲ੍ਹੇ ਦੀ ਕੋਈ ਜਾਣਕਾਰੀ ਨਹੀਂ, ਕਿਸੇ ਤਰ੍ਹਾਂ ਦਾ ਕੋਈ ਗਿਆਨ ਨਹੀਂ। ਹੁਣ ਤੁਸੀਂ ਕੀ ਕਰੋਗੇ? ਕਿਉਂਕਿ ਤੁਹਾਡੀ ਪਹੁੰਚ ਕਾਫੀ ਹੈ, ਤੁਸੀਂ ਕਾਫੀ ਦੇਰ ਦੇ ਸਦੀਆਂ ਹੋ ਗਏ ਤੁਹਾਨੂੰ ਵਿਚਰਦਿਆਂ ਨੂੰ, ਖਾੜਕੂਵਾਦ ਦੇ ਸਮੇਂ ਤੋਂ 1992 ਵਿੱਚ ਤਾਂ ਤੁਸੀਂ MA ਕਰ ਲਈ ਸੀ ਮੇਰੇ ਖਿਆਲ 93 'ਚ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੁਣ ਤੁਸੀਂ ਕੀ ਕਰੋਗੇ ਜਦੋਂ ਧਰਮੀਆਂ ਦੀ, ਜਿਸ ਤਰ੍ਹਾਂ ਹੁਣੇ ਗੱਲ ਕੀਤੀ ਤੁਸੀਂ ਵੀ ਧਰਮੀਆਂ ਦੀ ਕੋਈ ਗੱਲ ਨਹੀਂ ਕਰਦਾ ਤੇ ਫਿਰ ਇਹਨਾਂ ਨੂੰ ਹੀ ਉਹ ਕੀਤਾ ਜਾਂਦਾ, ਫਿਰ ਇਹ ਹਾਰ ਦਾ ਕਾਰਨ ਬਣਦੇ ਨੇ, ਨਮੋਸ਼ੀ ਦਾ ਕਾਰਨ ਬਣਦੇ ਨੇ, ਫਿਰ ਕਹਿੰਦੇ ਨੇ ਸਾਨੂੰ ਸਿੱਖ ਰਾਜ ਦੀ ਪ੍ਰਾਪਤੀ ਨਹੀਂ ਹੋਈ। ਹੁਣ ਤੁਹਾਡਾ ਕੀ ਇਰਾਦਾ ਹੈ?
ਜਿਹੜੀ ਤੁਸੀਂ ਗੱਲ ਕੀਤੀ ਹੈ ਅਨੰਦਪੁਰ ਸਾਹਿਬ ਸੀਟ ਦੀ, ਸਾਡੀ ਪਾਰਟੀ ਦੀ ਮੀਟਿੰਗ ਹੋਈ ਸੀ ਮਸਤੂਆਣਾ ਗੁਰਦੁਆਰਾ ਸਾਹਿਬ 'ਚ, ਜਿੱਥੇ ਦੁਨੀਆ ਸੀਸ ਝੁਕਾਉਂਦੀ ਆ ਕੇ, ਸਾਰੀ ਪਾਰਟੀ ਤੇ ਸਾਰੇ ਮੈਂਬਰ ਰਾਜਸੀ ਮਾਮਲਿਆਂ ਦੀ ਕਮੇਟੀ ਦੇ ਉੱਤੇ ਬੈਠੇ ਸਨ। ਉੱਥੇ ਗੱਲ ਚੱਲੀ ਸੀ ਟਿਕਟ ਦੀ, ਤੇ ਟਿਕਟ ਕੁਸ਼ਲਪਾਲ ਜੀ ਨੂੰ ਪਾਰਟੀ ਨੇ ਦਿੱਤੀ ਹੈ। ਤੇ ਮੈਂ ਵੀ ਉੱਥੇ ਬੈਠਾ ਸੀ, ਚਲੋ ਮੈਂ ਵੀ ਟਿਕਟ ਦੀ ਮੰਗ ਕਰਦਾ ਸੀ। ਫਿਰ ਸਾਰੀ ਜਿਹੜੀ PAC committee ਉੱਤੇ ਬੈਠੀ ਸੀ, ਉੱਥੇ ਇਹ ਹੋਇਆ ਸੀ ਵੀ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਟਿਕਟ ਦੇ ਦਿਓ। ਹੋ ਸਕਦਾ ਅਸੀਂ ਕੰਮ ਨਾ ਕਰਦੇ ਹੋਈਏ, ਸਾਨੂੰ ਟਿਕਟ ਨਾ ਮਿਲੀ ਹੋਵੇ, ਕਿਉਂਕਿ ਤਾਂ ਹੀ ਕੋਈ PAC ਦਾ
ਤੁਹਾਨੂੰ ਲੱਗ ਰਿਹਾ, ਤੁਹਾਡਾ ਦਿਲ ਕਹਿ ਰਿਹਾ ਵੀ ਤੁਸੀਂ ਕੰਮ ਨਹੀਂ ਕਰ ਰਹੇ, ਮੈਂ ਕਹਿ ਰਿਹਾ ਵੀ ਤੁਸੀਂ ਕੰਮ ਕਰਦੇ ਹੋ। ਇਹ ਸਰਦਾਰ ਜੀ ਬੈਠੇ ਨੇ, ਉਹ ਬੈਠੇ ਨੇ, ਤੁਹਾਡੇ ਘਰ ਅੱਜ ਕਾਫੀ ਲੋਕ ਆਏ ਹੋਏ ਨੇ, ਤੁਸੀਂ ਸਮਾਜ ਵਿੱਚ ਵਿਚਰਦੇ ਹੋ। ਜੇ ਜਨਤਾ ਕਹਿੰਦੀ ਹੈ ਤੁਸੀਂ ਕੰਮ ਕਰਦੇ ਹੈ ਤਾਂ ਤੁਹਾਡਾ ਦਿਲ ਕੀ ਕਹਿੰਦਾ, ਤੁਸੀਂ ਕੰਮ ਕਰਦੇ ਨਹੀਂ?
ਨਹੀਂ, ਇਹ ਤਾਂ ਤੁਹਾਨੂੰ ਮੈਂ ਪਾਰਟੀ ਦਾ ਫੈਸਲਾ ਦੱਸਦਾ, ਮੇਰਾ ਫੈਸਲਾ ਤਾਂ ਮੈਂ ਤੁਹਾਨੂੰ ਬਾਅਦ 'ਚ ਦੱਸੂੰਗਾ ਨਾ। ਤੇ ਇਹ ਜਿਹੜੀ ਟਿਕਟ ਆ ਫਿਰ ਇਹ ਉਹਨਾਂ ਨੂੰ ਅਨਾਉਂਸ ਕਰ ਦਿੱਤੀ ਗਈ। ਤੇ ਦੂਜੀ ਗੱਲ, ਜਿਹੜੇ ਮੈਂਬਰ ਬੈਠੇ ਸਨ ਉੱਥੇ, ਜਿਹੜੇ ਕੰਮ ਕਰਦੇ ਨੇ ਪਾਰਟੀ ਦੇ, ਉਹ ਮੇਰੇ ਖਿਲਾਫ ਜਾਂ ਮੇਰੇ ਵਿਰੋਧ 'ਚ ਕੁਝ ਨਹੀਂ ਬੋਲੇ ਵੀ ਭਾਗੋਵਾਲ ਕੰਮ ਕਰਦਾ ਜਾਂ ਨਹੀਂ ਕਰਦਾ, ਇਹਦੇ ਵਿਚਾਰ ਕੀਤੀ ਜਾਵੇ। ਫਿਰ ਮੈਂ ਸੋਚਿਆ ਵੀ ਇਹ ਜਿਹੜੇ ਬੈਠੇ ਨੇ ਮੈਂਬਰ, ਵੀ ਇਹਨਾਂ ਨੂੰ ਲੱਗਦਾ ਹੋਊਗਾ ਵੀ ਭਾਗੋਵਾਲ ਕੰਮ ਨਹੀਂ ਕਰਦਾ, ਵੀ ਇਸ ਕਰਕੇ ਟਿਕਟ ਨਹੀਂ ਦਿੱਤੀ, ਤੇ ਟਿਕਟ ਇਸ ਕਰਕੇ ਉਹਨਾਂ ਨੂੰ ਮਿਲੀ ਆ। ਹੁਣ ਜਿਹੜੀ ਤੁਸੀਂ ਮੇਰੀ ਗੱਲ ਕਰਦੇ ਹੋ, ਦੇਖੋ ਮੈਂ ਹੈਗਾ ਸੰਘਰਸ਼ੀ ਬੰਦਾ, 1986 ਤੋਂ ਅਸੀਂ ਤੁਰੇ ਫਿਰਦੇ ਹਾਂ ਇੱਦਾਂ ਹੀ ਧੱਕੇ ਖਾਂਦੇ। ਕੋਈ ਸਮਾਂ ਸੀ ਪੁਲਿਸ ਇੱਥੇ ਸਾਨੂੰ ਘਰ 'ਚ ਰਹਿਣ ਨਹੀਂ ਸੀ ਦਿੰਦੀ, ਸਾਡੇ ਬਜ਼ੁਰਗ ਲੋਕਾਂ ਦੇ ਘਰਾਂ 'ਚ ਰਾਤਾਂ ਕੱਟਦੇ ਸੀ, ਸਾਨੂੰ ਫਸਲ ਨਹੀਂ ਸੀ ਬੀਜਣ ਦਿੰਦੇ, ਤੇ ਸਾਰੀ ਰਾਤ ਪੁਲਿਸ ਫਿਰੀ ਜਾਂਦੀ ਸੀ, ਲੋਕ ਵੀ ਤੰਗ ਸੀ ਵੀ ਰਾਤ ਨੂੰ ਸਿਵਲ ਵਰਦੀ 'ਚ ਇੱਥੇ ਪੁਲਿਸ ਵਾਲੇ ਫਿਰੀ ਜਾਂਦੇ ਨੇ।
ਅਸੀਂ ਉਹ ਸਮਾਂ ਕੱਟਿਆ, ਅਸੀਂ ਕਮਾਦਾਂ 'ਚ ਰਾਤਾਂ ਕੱਟੀਆਂ, ਫਿਰ ਅਸੀਂ ਫੌਰਨ ਵੀ ਚਲੇ ਗਏ, ਪੁਲਿਸ ਉੱਥੇ ਫੜਨ ਚਲੇ ਗਈ ਸਰਕਾਰ ਸਾਨੂੰ। ਅਤੇ ਚੋਣ ਲੜਨਾ, ਮੈਂ ਜਦੋਂ ਉਹ ਲੜਾਈ ਲੜਦਾ ਸੀ ਉਦੋਂ ਸਾਨੂੰ ਕੀ ਪਤਾ ਸੀ ਵੀ ਕੋਈ ਬਣ ਜਾਏਗਾ ਸਾਡਾ, ਵੀ ਖਾਲਿਸਤਾਨ ਲਈ ਲੜ ਰਹੇ ਹਾਂ ਵੀ ਸਾਡਾ ਕੋਈ ਬਣ ਜਾਏਗਾ, ਉਦੋਂ ਕਿਹੜਾ ਸਾਨੂੰ ਪਤਾ ਸੀ। ਜਾਂ ਸਾਨੂੰ ਛਡਾਉਂਦੇ ਸੀ, ਸਾਡੇ ਮਾਂ ਪਿਓ ਛਡਾਉਂਦੇ ਸੀ ਜਾਂ ਮੇਰੇ ਰਿਸ਼ਤੇਦਾਰ ਛਡਾਉਂਦੇ ਸੀ, ਕੋਈ ਨਹੀਂ ਸੀ ਛਡਾਉਂਦਾ। ਜੇ ਵਕੀਲ ਕਰਦੇ ਸੀ ਤਾਂ ਘਰ ਦੇ ਪੈਸੇ ਦਿੰਦੇ ਸੀ, ਭਾਵੇਂ ਉਹ ਕਿਤੋਂ ਤੋਂ ਦਿੰਦੇ ਸੀ। ਅਸੀਂ ਸੰਘਰਸ਼ੀ ਜੇ ਅੱਜ ਅਸੀਂ ਸੈੱਟ ਹੋਏ ਹਾਂ, ਸਾਡਾ ਸਾਰੇ ਭਰਾਵਾਂ ਦਾ ਇੱਕ ਹੈ, ਅਸੀਂ ਸਲਾਹ ਕਰੀ ਆ ਵੀ ਸਾਨੂੰ ਚੋਣ ਲੜਨੀ ਚਾਹੀਦੀ ਕਿ ਨਹੀਂ ਲੜਨੀ ਚਾਹੀਦੀ। ਅਤੇ ਮੇਰੇ ਘਰ ਦੇ ਮੇਰਾ ਸਾਥ ਦਿੰਦੇ ਨੇ ਸਾਰੇ, ਬਾਕੀ ਮੇਰੇ ਘਰ ਦੇ ਸਰਵਿਸਾਂ ਕਰਦੇ ਨੇ। ਅਤੇ ਚੋਣਾਂ ਦਾ ਅਸੀਂ ਪ੍ਰਚਾਰ ਵੀ ਕਰ ਰਹੇ ਹਾਂ, ਵਧਾ ਵੀ ਰਹੇ ਹਾਂ, ਕਿਉਂਕਿ ਮੀਡੀਆ ਸਾਡੀ ਬਹੁਤੀ ਗੱਲ ਨਹੀਂ ਕਰਦਾ, ਪਰ ਅਸੀਂ ਪ੍ਰਚਾਰ ਵਧਾ ਰਹੇ ਹਾਂ ਅਤੇ ਰਾਏ ਵੀ ਲੈ ਰਹੇ ਹਾਂ ਵੀ ਸਾਨੂੰ ਕੀ ਕਰਨਾ ਚਾਹੀਦਾ, ਵੀ ਪਾਰਟੀ ਨੇ ਇਹ ਕੀਤਾ।
ਵਿਚਾਰ ਹੈ, ਮਨ ਹੈ ਤੁਹਾਡਾ ਲੜਨ ਦਾ?
ਹਾਂ, ਮਨ ਚੋਣ ਲੜਨ ਦਾ ਹੈਗਾ, ਹੋਰ ਕਰਨਾ ਕੀ ਹੈ ਜੀ, ਹੋਰ ਕੀ ਕਰਨਾ ਹੈ?
ਲੜੋਗੇ?
ਜੇ ਚੋਣਾਂ ਨਹੀਂ ਲੜਨੀਆਂ, ਪੁਲਿਸ ਨੇ ਸਾਡੇ ਹੱਥ ਤੱਕ ਤੋੜਤੇ, ਸਾਡੇ ਗੋਡੇ ਭੰਨਤੇ, ਸਾਡੇ ਸਿਰ 'ਚ ਸੋਟੀਆਂ ਮਾਰਦੀ ਰਹੀ ਪੁਲਿਸ, ਪੈਰਾਂ 'ਤੇ ਸੋਟੀਆਂ ਮਾਰਦੀ, ਤਲੀਆਂ ਤਲੀਆਂ 'ਤੇ।
ਭਾਗੋਵਾਲ ਸਾਹਿਬ ਨੇ ਇੱਕ ਤਾਂ ਖੁੱਲ੍ਹਾ ਹੀ ਚੈਲੰਜ ਜਾਈ ਹੈ, ਖੁੱਲ੍ਹਾ ਹੀ ਖੁੱਲ੍ਹੇ ਮਨ ਗੱਲ ਕਹਿ ਦਿੱਤਾ, ਨੰਗੇ ਪਿੰਡਿਆਂ 'ਤੇ ਤਸ਼ੱਦਦ ਝੱਲੇ ਨੇ ਅਤੇ ਇਹ ਆਜ਼ਾਦ ਤੌਰ 'ਤੇ ਅਨੰਦਪੁਰ ਸਾਹਿਬ ਵਾਲੀ ਸੀਟ 'ਤੇ ਚੋਣ ਲੜਨਗੇ। ਮੈਂ ਵੀ ਵੋਟ ਪਾਵਾਂਗਾ ਕਿਉਂਕਿ ਮੈਂ ਇਹਨਾਂ ਦੇ ਨਾਲ ਵਿਚਰਿਆ ਕਾਫੀ ਦੇਰ, ਕਾਫੀ ਕਾਫੀ ਸੁਘੜ ਸਿਆਣੇ ਨੇਤੇ ਨੇ। ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਟੇਢਾ ਏ, ਤੁਹਾਡੀ ਪਾਰਟੀ ਨੇ ਇੱਕ ਫੈਸਲਾ ਲਿਆ ਏ, ਪਾਰਟੀ ਦੇ ਵਿੱਚ ਚੁੱਪ ਰਹਿਣਾ ਵੀ ਕਈ ਵਾਰ ਖਤਰਨਾਕ ਹੋ ਜਾਂਦਾ, ਹਰ ਜਗ੍ਹਾ ਚੁੱਪ ਰਹਿਣਾ, ਬਗਾਵਤ ਕਰਨ ਵਾਲਾ ਬੰਦਾ ਕੁਛ ਨਾ ਕੁਛ ਕਰ ਲੈਂਦਾ। ਹੁਣ ਤੁਸੀਂ ਕਹਿੰਦੇ ਮੈਂ ਬਗਾਵਤ ਹੀ ਹੋ ਜਾਂਦੀ ਹੈ ਜਦੋਂ ਤੁਸੀਂ ਆਜ਼ਾਦ ਤੌਰ 'ਤੇ ਲੜੋਗੇ, ਕੀ ਪਤਾ ਗੁਰੂ ਕਿਰਪਾ ਕਰੇ ਤੁਸੀਂ ਜਿੱਤ ਜਾਓ। ਮਹਾਰਾਜ ਅੱਗੇ ਤਾਂ ਬੇਨਤੀ, ਹਰ ਬੰਦਾ ਜਿੱਤ ਲਈ ਖੜ੍ਹਦਾ ਏ, ਅਤੇ ਪਾਰਟੀ ਦੇ ਵਿੱਚ ਚੁੱਪ ਰਹਿ ਕੇ ਤਸ਼ੱਦਦ ਝੱਲਣਾ, ਚੁੱਪ ਰਹਿਣਾ ਵੀ ਇੱਕ ਕਿਸਮ ਦਾ ਜ਼ੁਲਮ ਸਹਿਣ ਵਾਲਾ ਹੀ ਹੁੰਦਾ। ਜ਼ੁਲਮ ਕਰਨ ਵਾਲਾ ਜ਼ੁਲਮ ਕਰਦਾ, ਫੈਸਲਾ ਕਰਨ ਵਾਲਾ ਫੈਸਲਾ ਕਰਦਾ, ਜਿਹੜਾ ਫੈਸਲਾ ਸੁਣਦਾ ਏ, ਜਦੋਂ ਫੈਸਲਾ ਗਲਤ ਹੁੰਦਾ ਫਿਰ ਉਹ ਵੀ ਖਤਰਨਾਕ ਹੈ।
ਹਰਵਿੰਦਰ ਸਿੰਘ ਜੀ, ਬਸ ਅਸੀਂ ਚੁੱਪੇ ਨਹੀਂ ਰਹਿ ਸਕਦੇ। ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਸੀ, ਦੁਨੀਆ ਤਾਂ ਹੋਰ ਵੀ ਜਿਉਂਦੀ ਸੀ ਇੱਥੇ। ਅਸੀਂ ਆਪਣੇ ਘਰ ਛੱਡੇ ਨੇ, ਮਾਰਾਂ ਖਾਧੀਆਂ ਨੇ। ਰਛਪਾਲ ਸਿੰਘ ਛੰਦੜਾ, ਰਣਜੀਤ ਸਿੰਘ ਹੈਪੀ ਇੱਥੇ ਮੇਰੇ ਕੋਲ 2-2 ਘੰਟੇ ਬੈਠੇ ਰਹਿੰਦੇ ਸੀ, ਸਾਡੇ 'ਤੇ ਭਰੋਸਾ ਕਰਦੇ ਸੀ। ਅਸੀਂ ਚੁੱਪ ਨਹੀਂ ਰਹਿ ਸਕਦੇ, ਬਸ ਸਾਡੀ ਇਹੀ ਗੱਲ ਆ। ਮੈਂ ਤੁਹਾਨੂੰ ਗੱਲ ਦੱਸਦਾ, 2004 ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਹੋਈ ਸੀ। ਅਕਾਲੀ ਦਲ ਦੇ ਅੰਮ੍ਰਿਤਸਰ ਦੀ ਜਿਹੜੀ ਦੂਜੇ ਨੰਬਰ ਦੀ ਲੀਡਰਸ਼ਿਪ ਸੀ, ਉਹਨਾਂ ਨੇ ਸਾਰਾ ਜ਼ਿਲ੍ਹਾ ਸਰਦਾਰ ਰਮਿੰਦਰ ਸਿੰਘ ਦੁੰਮਣਾ ਜਿਹੜੇ 1920 ਵਾਲੇ, ਉਹਨਾਂ ਨੂੰ ਛੱਡ ਦਿੱਤਾ ਸੀ। ਉਦੋਂ ਵੀ ਮੈਂ ਚੋਣ ਲੜੀ ਸੀ ਰੋਪੜ ਤੋਂ ਸ਼੍ਰੋਮਣੀ ਕਮੇਟੀ ਦੀ। ਮੈਂ ਕਿਸੇ ਦੀ ਪਰਵਾਹ ਨਹੀਂ ਕੀਤੀ। ਮੈਨੂੰ ਬੜੇ ਸੁਨੇਹੇ ਆਏ, ਮੈਨੂੰ ਪਾਰਟੀ ਤੋਂ ਕੱਢ ਵੀ ਦਿੱਤਾ ਗਿਆ। ਕੱਢਣ ਨੂੰ ਕੀ, ਹੁਣ ਮਰੇ ਵੇ ਤਾਂ ਹੈਗੇ ਜੀ, ਅਤੇ ਕੱਢ ਵੀ ਦਿੱਤਾ ਗਿਆ। ਮੈਂ ਚੋਣ ਲੜੀ, ਵੋਟ ਭਾਵੇਂ ਘੱਟ ਪਈ, ਪਰ ਮੈਂ ਚੋਣ ਲੜੀ ਜਿੰਨੀ ਕੁ ਮੇਰੀ ਹੈਸੀਅਤ ਸੀ। ਜੇ ਕੋਈ ਵੀ ਫੈਸਲਾ ਲੈਣਾ ਹੁੰਦਾ ਆਪਣੇ ਪੈਰਾਂ 'ਤੇ ਹੋ ਕੇ ਲਿਆ ਹੁੰਦਾ। ਜੇ ਇਹ ਵੀ ਫੈਸਲਾ ਲਿਆ ਤਾਂ ਪੈਰਾਂ 'ਤੇ ਹੋ ਕੇ ਲਵਾਂਗੇ, ਸਾਨੂੰ ਕੋਈ ਪਰਵਾਹ ਨਹੀਂ। ਮੈਂ 2 ਵਾਰ ਸ਼੍ਰੋਮਣੀ ਕਮੇਟੀ ਚੋਣ ਲੜੀ ਆ, ਇੱਕ ਵਾਰ ਵਿਧਾਨ ਸਭਾ ਚੋਣ ਖੁਦ ਲੜੀ ਆ, ਇੱਕ ਵਾਰ ਮੈਂ ਸੂਬੇਦਾਰ ਸਾਹਿਬ ਨੂੰ ਚੋਣ ਲੜਾਈ ਆ। ਸੂਬੇਦਾਰ ਸਾਹਿਬ ਤਿਆਰ ਹੋ ਕੇ ਬਾਅਦ ਚ ਆਉਂਦੇ ਸੀ ਘਰੋਂ, ਮੈਂ 7 ਵਜੇ ਗੱਡੀ ਲਈ ਦਫ਼ਤਰ ਦੇ ਵਿੱਚ ਖੜ੍ਹਾ ਹੁੰਦਾ ਸੀ। ਸਾਨੂੰ ਇੰਨਾ ਚਾਅ ਹੈ। ਮੈਂ ਕਾਲਜਾਂ ਵਿੱਚ ਵੀ ਚੋਣਾਂ ਲੜਦਾ ਰਿਹਾ, ਮੈਂ ਮੋਹਾਲੀ ਕਾਲਜ ਵਿੱਚ ਚੋਣ ਲੜੀ ਹੈ, ਮੈਂ ਬੱਸੀ ITI ਵਿੱਚ ਵੀ ਚੋਣ ਲੜੀ ਹੈ। ਸਾਨੂੰ ਪਰਵਾਹ ਪਰੂਹ ਕਿਸੇ ਦੀ ਨਹੀਂ, ਮੇਰੇ ਭਰਾ ਮੇਰੇ ਨਾਲ ਚਾਹੀਦੇ ਨੇ।
ਮੇਰੇ ਸਗੇ ਭਰਾ ਮੇਰੇ ਨਾਲ ਨੇ, ਮੇਰੇ ਪਰਿਵਾਰ ਮੇਰੇ ਨਾਲ ਨੇ, ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ ਤੇ ਮੇਰੇ ਸੱਜਣ ਮੈਨੂੰ ਫੋਨ ਕਰ ਰਹੇ ਨੇ ਵੀ ਟਿਕਟਾਂ ਦੀ ਕੋਈ ਗੱਲ ਨਹੀਂ ਹੁੰਦੀ, ਵੋਟਾਂ ਲੋਕਾਂ ਨੇ ਪਾਉਣੀਆਂ ਹੁੰਦੀਆਂ ਨੇ। ਤੇ ਪੂਰਾ ਸਾਡਾ ਤਿਆਰੀ ਚ ਜੇ ਅਸੀਂ ਚੋਣ ਲੜਾਂਗੇ। ਬਾਕੀ ਸਲਾਹ ਵੀ ਅਸੀਂ ਕਰ ਰਹੇ ਹਾਂ ਬੰਦਿਆਂ ਨਾਲ, ਐਸੀ ਗੱਲ ਨਹੀਂ ਹੈ ਕਿ ਸਲਾਹਾਂ ਤੇ ਬਿਨਾਂ ਕੁਝ ਨਹੀਂ ਹੁੰਦਾ। ਬਹੁਤ ਵੱਡਾ ਹਲਕਾ ਹੈ।
ਦਿਲ ਨੇ ਫੈਸਲਾ ਕਰ ਲਿਆ ਹੈ।
ਦਿਲ ਦਾ ਫੈਸਲਾ ਜਦੋਂ ਜੰਮਿਆ ਸੀ ਉਦੋਂ ਹੀ ਕਰ ਲਿਆ ਸੀ। ਜੇ ਮੈਂ ਤੁਹਾਨੂੰ ਬਾਹਰ ਪੁਰਾਣੀਆਂ ਕਹਾਣੀਆਂ ਦੱਸਾਂ, ਮੈਂ ਪੜ੍ਹਦੇ ਟਾਈਮ ਦੀਆਂ, ਮੈਂ ਲੰਮਾ ਹੋ ਜਾਂਦਾ। ਅਸੀਂ ਕਦੇ ਕਿਸੇ ਦੀ ਪਰਵਾਹ ਨਹੀਂ ਕਰੀ, ਕਦੇ ਇਹ ਨਹੀਂ ਕਰਿਆ ਕਿਸੇ ਨਾਲ ਧੋਖਾ ਕਰੀਏ, ਪਰ ਆਪਣਾ ਹੱਕ ਤੇ ਚੁੱਪ ਨਹੀਂ ਰਹਿ ਸਕਦੇ। ਚੁੱਪ ਰਹਾਂਗੇ ਤਾਂ ਮਰ ਜਾਂਗੇ।
ਕੁਲਦੀਪ ਸਿੰਘ ਜੀ ਭਾਗੋਵਾਲ ਨੇ, ਮੈਂ ਇੱਕ ਤਾਂ ਮੈਂ ਵੀ ਅਪੀਲ ਕਰ ਦਿੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਹੁਣ ਵੋਟਾਂ ਚੋਣਾਂ ਆਉਣੀਆਂ ਨੇ, MP ਬਣਾ ਕੇ ਭੇਜਣੇ ਨੇ parliament ਦੇ ਵਿੱਚ, ਤੇ ਆਪਾਂ ਜਦੋਂ ਸੰਦੂਕੜੀ ਦੇ ਕੋਲ ਜਾ ਕੇ ਕੋਈ ਵੋਟ ਪਾਉਣੀ ਹੈ ਤਾਂ ਆਪਾਂ ਉਸ ਲੀਡਰ ਨੂੰ ਵੋਟ ਪਾਈਏ ਜਿਸ ਲੀਡਰ ਨੇ ਕੰਮ ਕੀਤੇ ਹੋਣ। ਇਹ ਨਹੀਂ ਵੀ ਇਹ ਗਾਉਣੇ ਵਾਲਾ ਏ, ਇਹ ਚਮਕੀਲੇ ਦੇ ਨਾਲ ਰਿਹਾ ਏ, ਜਾਂ ਇਹ ਫਲਾਣਾ ਏ ਜਾਂ ਢਿਮਕਾ ਏ, ਅੰਮ੍ਰਿਤਪਾਲ ਹੈ, ਕੋਈ ਨਹੀਂ ਲੱਗ ਰਿਹਾ। ਸਮਾਜ ਦੀ ਸਥਿਤੀ ਇਹ ਹੈ, ਜਿਹੜੇ ਸੱਚ ਬੋਲਦੇ ਨੇ ਉਹਨਾਂ ਨੂੰ ਜੇਲ੍ਹਾਂ ਹੀ ਕੱਟਣੀਆਂ ਪੈਂਦੀਆਂ, ਪਰ ਜਿਹੜਾ ਸੱਚ ਬੋਲਦਾ ਇੱਕ ਨਾ ਦਿਨ ਬਗਾਵਤ ਉਹਨੂੰ ਕਰਨੀ ਪੈਂਦੀ ਹੈ। ਬਗਾਵਤ ਦੇ ਵਿੱਚ ਕਈ ਵਾਰ ਮਹਾਰਾਜ ਸੁਣ ਵੀ ਲੈਂਦਾ ਏ, ਕਾਮਯਾਬ ਵੀ ਹੋ ਜਾਂਦਾ ਏ, ਬੜਾ ਕੁਝ। ਹਾਂਜੀ,
ਇਹ ਅਨੰਦਪੁਰ ਸਾਹਿਬ lok sabha ਹਲਕਾ ਹੈ ਜਿਹੜਾ ਇਹ 2009 ਚ ਬਣਿਆ ਸੀ। ਉਦੋਂ ਵੀ ਮੈਨੂੰ ਟਿਕਟ ਦਿੱਤੀ ਸੀ। ਮੇਰਾ ਕੇਸ ਇੱਕ ਵਿਚਾਰ ਅਧੀਨ ਸੀ। ਮੇਰੇ ਤੇ ਕੇਸ ਸਰਕਾਰ ਨੇ ਦਰਜ ਕਰ, ਬੜੇ ਕੇਸ ਦਰਜ ਕੀਤੇ ਸਰਕਾਰ ਨੇ, ਬਹੁਤ ਇਲਜ਼ਾਮ ਲਾਏ ਨੇ ਗਿਰੇ ਹੋਏ ਵੀ ਇਹ ਬਦਨਾਮ ਹੋ ਜੇ, ਪਰ ਸੱਚ ਬਦਨਾਮ ਨਹੀਂ ਕਦੇ ਹੁੰਦਾ। ਤੇ ਉਦੋਂ ਵੀ ਮੇਰੇ ਪੇਪਰ ਮੇਰੇ ਕੈਂਸਲ ਹੋ ਗਏ ਸੀ, ਇਸ ਕਰਕੇ ਮੈਨੂੰ ਪਤਾ ਨਹੀਂ ਸੀ ਵੀ ਉੱਥੇ ਸਟੇ ਲੈਣੀ ਪੈਣੀ ਹਾਈ ਕੋਰਟ ਤੋਂ। ਤੇ ਹੁਣ ਅਨੰਦਪੁਰ ਸਾਹਿਬ ਦਾ ਹਲਕਾ ਹੈ। ਤਿਵਾੜੀ ਪਿਛਲੀ ਵਾਰ ਜਿੱਤਿਆ, ਤਿਵਾੜੀ ਕਿੱਥੋਂ ਦਾ ਰਹਿਣ ਵਾਲਾ ਹੈ? 5 ਸਾਲ ਕਦੇ ਉਹ ਕਿਸੇ ਵਿੱਚ ਆਇਆ ਨਹੀਂ, ਕਿਸੇ ਦੇ ਦੁੱਖ ਸੁੱਖ 'ਚ ਨਹੀਂ। ਆਪਾਂ ਲੀਡਰ ਨੂੰ ਇਸ ਕਰਕੇ ਵੋਟਾਂ ਪਾਉਂਦੇ ਵੀ ਦੁੱਖ ਸੁੱਖ ਸਾਡੇ ਨਾਲ ਖੜਾ ਹੋਵੇ। ਚੰਦੂ ਮਾਜਰਾ ਪਟਿਆਲੇ ਲੜਦਾ ਰਿਹਾ ਪਹਿਲਾਂ, ਹੁਣ ਉਹ ਇੱਥੇ ਖੜਾ, ਉਹਦਾ ਹਲਕੇ ਨਾਲ ਕੋਈ ਸੰਬੰਧ ਨਹੀਂ। 9 ਹਲਕੇ ਪੈਂਦੇ ਨੇ, 9 ਹਲਕਿਆਂ ਵਿੱਚ ਜਿੰਨੇ ਉਮੀਦਵਾਰ ਹੁਣ ਖੜੇ ਹੋਏ ਨੇ, ਕਿਸੇ ਦਾ ਵੀ 9 ਹਲਕਿਆਂ ਦੇ ਨਾਲ ਸੰਬੰਧ ਨਹੀਂ ਹੈ, ਕਿਸੇ ਦਾ ਅਨੰਦਪੁਰ ਸਾਹਿਬ ਨਾਲ ਸੰਬੰਧ ਨਹੀਂ।
ਕਿਸੇ ਦਾ ਸੰਬੰਧ ਨਹੀਂ ਅਨੰਦਪੁਰ ਸਾਹਿਬ।
9 ਹਲਕਿਆਂ ਵਿੱਚ ਇਹਦਾ ਮਤਲਬ 9 ਹਲਕਿਆਂ 'ਚ ਕੋਈ ਸਮਝਦਾਰ ਬੰਦਾ ਹੀ ਨਹੀਂ। ਅੰਬਿਕਾ ਸੋਨੀ ਚੋਣ ਲੜੀ ਹੈ, 3 3.5 ਲੱਖ ਵੋਟ ਪਈ ਹੈ, ਕਦੇ ਕਿਸੇ ਦੇ ਭੋਗ ਤੇ ਆਈ ਹੋਵੇ, ਕਦੇ ਕਿਸੇ ਦੇ ਸਮਾਗਮ 'ਚ ਆਈ ਹੋਵੇ, ਕਦੇ ਕਿਸੇ ਦੁੱਖ ਸੁੱਖ 'ਚ ਆਈ ਹੋਵੇ। ਬਰਾੜ ਨੂੰ ਚੋਣ ਲੜਾਈ ਦੀ ਵਿਧਾਨ ਸਭਾ ਦੀ, ਕਦੇ ਕਿਸੇ ਦੇ ਆਇਆ ਹੋਵੇ। ਫਿਰ ਅਸੀਂ ਵੋਟਾਂ ਪਾਉਣ ਨੂੰ ਰਹਿ ਗਏ, ਵੋਟਾਂ ਪਾਉਣ ਨੂੰ ਰਹਿ ਗਏ। ਹੁਣ ਕੰਗ ਖੜਾ, ਇਹ ਉੱਥੇ ludhiana ਦਾ ਰਹਿਣ ਵਾਲਾ, ਤੇ ਚੰਦੂ ਮਾਜਰਾ ਸਾਹਿਬ ਪਟਿਆਲੇ ਦੇ ਰਹਿਣ ਵਾਲੇ ਨੇ। ਹੁਣ ਜੇ ਬਾਹਰ ਦੇ ਬੰਦਿਆਂ ਦੀ ਚੋਣਾਂ ਲੜਨੀਆਂ, ਫਿਰ ਅਸੀਂ ਮਰ ਤਾਂ ਗਏ ਨਹੀਂ।
ਮੈਂ ਤੁਹਾਨੂੰ ਆਖਰੀ ਸਵਾਲ ਪੁੱਛਣ ਲੱਗਿਆ, ਲੰਬੀ ਹੁੰਦੀ ਜਾ ਰਹੀ ਹੈ। ਪੰਜਾਬੀਆਂ ਦੀ ਇੱਕ ਆਦਤ ਹੁੰਦੀ ਹੈ, ਪੰਜਾਬੀ ਲੋਕ ਜਦੋਂ ਆਪਣੇ ਘਰ ਵਿੱਚ ਮੱਝ ਵੀ ਖਰੀਦਦੇ ਨੇ ਤਾਂ ਕੁੱਤਾ ਵੀ ਖਰੀਦਦੇ ਨੇ, ਤਾਂ ਉਹ ਵੀ ਨਸਲ ਦਾ ਖਰੀਦਦੇ ਨੇ। ਅਸੀਂ ਨਸਲ ਦਾ ਕੁੱਤਾ ਲੈ ਕੇ ਆਉਂਦੇ ਹਾਂ। ਫਿਰ ਇਹ ਲੋਕ ਜਿਹੜੇ ਵੋਟਾਂ ਪਾ ਦਿੰਦੇ ਨੇ, ਇਹਨਾਂ ਨੂੰ ਪਤਾ ਨਹੀਂ ਵੀ ਲੀਡਰ ਵੀ ਅਸੀਂ ਆਪਣਾ ਨਸਲ ਦਾ ਚੁਣੀਏ ਜਿਹੜਾ ਸਾਡੇ ਪੰਜਾਬ ਦੀ ਗੱਲ ਕਰੇ, ਗੁਰੂਆਂ ਦੀ ਗੱਲ ਕਰੇ, ਸਾਡੀਆਂ ਧੀਆਂ ਭੈਣਾਂ ਦੇ ਸਿਰਾਂ ਦੀਆਂ ਚੁੰਨੀਆਂ ਦੀ ਗੱਲ ਕਰੇ, ਸਾਡੀ ਪੱਗਾਂ ਦੀ ਗੱਲ ਕਰੇ। ਉੱਥੇ ਇਹਨਾਂ ਲੋਕਾਂ ਨੂੰ ਕੀ ਸੱਪ ਸੁੰਘ ਜਾਂਦਾ ਏ? ਕੁੱਤਾ ਖਰੀਦਦੇ ਨੇ ਨਸਲ ਦਾ, ਜਦੋਂ ਲੀਡਰ ਚੁਣਨਾ ਏ ਫਿਰ ਉਹ ਨਸਲ ਦਾ ਨਹੀਂ ਹੁੰਦਾ, ਫਿਰ ਉੱਥੇ ਕੀ ਸੱਪ ਸੁੰਘ ਜਾਂਦਾ?
ਗੱਲ ਦਰਅਸਲ ਇਹ ਆ, ਹੁਣ ਬਹੁਤ ਲੋਕਾਂ ਦੀ ਜਾਗਰਤੀ ਆ ਗਈ। ਜਦੋਂ ਪਿੱਛੇ ਝਾੜੂ ਵਾਲੇ ਜਿੱਤੇ ਨੇ, ਉਦੋਂ ਲੋਕ ਬਹੁਤ ਜਾਗੇ ਨੇ। ਹੁਣ ਸ਼ਰਾਬ ਜਾਂ ਪੈਸੇ ਪਿੰਡਾਂ 'ਚ ਵੰਡੇ ਨਹੀਂ ਜਾਂਦੇ। ਹੁਣ ਸਮਾਂ ਬਦਲਿਆ, ਹੁਣ ਵੋਟ ਉਸ ਨੂੰ ਪਊਗੀ ਜਿਹੜਾ ਇਲਾਕੇ ਦਾ ਹੋਏਗਾ, ਜਿਹੜਾ ਇਲਾਕੇ ਦਾ ਵਿਚਰਨ ਵਾਲਾ ਹੋਏਗਾ। ਉਹ ਕੰਮ ਗਿਆ ਪਹਿਲਾਂ ਵਾਲਾ ਵੀ ਬਾਹਰੋਂ ਆਇਆ ਲੀਡਰ ਵੋਟਾਂ ਪਾਤੀਆਂ, ਹੁਣ ਨਹੀਂ ਲੋਕ ਪਾਉਂਦੇ। ਹੁਣ ਤਾਂ ਘਰ 'ਚ ਨਹੀਂ ਪਤਾ ਹੁੰਦਾ ਕਿਹਨਾਂ ਕਿਹਨੂੰ ਵੋਟ ਪਾਉਣੀ ਆ। ਤੇ ਇਸ ਕਰਕੇ ਜੇ ਚੋਣ ਲੜੀ ਤਾਂ ਪੂਰੇ ਜ਼ੋਰ ਨਾਲ ਲੜਾਂਗੇ। ਲੋਕਾਂ ਦੇ ਫੋਨ ਵੀ ਆ ਰਹੇ ਨੇ, ਲੋਕਾਂ ਦੇ ਸੁਨੇਹੇ ਵੀ ਆ ਰਹੇ ਨੇ। ਬਹੁਤ ਇਹੋ ਜਿਹੇ ਬੰਦਿਆਂ ਨੇ ਕਿਹਾ ਵੀ ਤੁਸੀਂ ਤਿਆਰੀ ਕਰੋ, ਠੀਕ ਹੈ ਨਾ। ਤਿਆਰੀ ਤਾਂ ਅਸੀਂ ਕਰੇ ਰਹੇ ਹਾਂ, ਸਾਡੀ ਤਿਆਰੀ ਨੂੰ ਦੇਖ ਕੇ ਉਹਨਾਂ ਨੇ ਕਰਿਆ। ਤੇ ਜੇ ਹੁਣ ਉਮੀਦਵਾਰ ਬਾਹਰ ਦੇ ਆ ਕੇ ਤੋਂ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਜੇ ਚੰਦੂ ਮਾਜਰਾ ਸਾਹਿਬ ਨੇ ਕੰਮ ਕਰੇ ਨੇ ਪਿਛਲੇ 5 ਸਾਲ 'ਚ, ਪਹਿਲਾਂ 5 ਸਾਲ ਉਹ ਰਹੇ ਨੇ, ਤਾਂ ਲੋਕ ਪਾ ਦੇਣ ਵੋਟਾਂ। ਲੋਕਾਂ ਦੇ ਸਮਾਗਮਾਂ 'ਚ ਗਏ ਨੇ ਤਾਂ ਪਾ ਦੇਣ ਵੋਟਾਂ। ਜੇ ਤਿਵਾੜੀ ਨੇ ਕੰਮ ਕੀਤੇ ਨੇ ਤਾਂ ਪਾ ਦੇਣ congress ਨੂੰ ਵੋਟਾਂ।
ਸਹੀ ਚੈਲੰਜ ਹੈ ਤੁਹਾਡਾ।
ਜੇ ਅਸੀਂ ਭੋਗਾਂ 'ਚ ਸਮਾਗਮਾਂ 'ਚ ਨਹੀਂ ਜਾਂਦੇ, ਜੇ ਹਫ਼ਤੇ ਵਿੱਚ 10 ਭੋਗ ਪੈਂਦੇ ਨੇ ਤਾਂ 3 ਭੋਗਾਂ 'ਤੇ ਮੈਂ ਜਾਂਦਾ, ਤਿੰਨ ਪ੍ਰੋਗਰਾਮ।
ਤਾਂ ਸਾਨੂੰ ਨਾ ਪਾਉਣ ਜੇ ਨਹੀਂ
ਹਾਂ, ਜੇ ਸਾਨੂੰ ਨਾ ਪਾਉਣ, ਜੇ ਮੇਰੇ 'ਚ ਕੋਈ ਕਮੀ ਲੱਗਦੀ ਆ, ਮੇਰਾ ਪਿੰਡ ਦਾ ਭਾਗੋਵਾਲ ਹੈ, ਲੋਕ ਜਾਣਦੇ ਨੇ, ਮੇਰੇ ਪਰਿਵਾਰ ਨੂੰ ਜਾਣਦੇ ਨੇ, ਸਾਡੇ ਦਾਦੇ ਬਾਬਿਆਂ ਨੂੰ ਜਾਣਦੇ ਨੇ, ਫਿਰ ਸਾਡਾ ਘਰ ਆ ਕੇ ਪਤਾ ਕਰਕੇ ਸਾਨੂੰ ਵੋਟਾਂ ਪਾਉਣ। ਜੇ ਵੋਟਾਂ ਪਾਉਣੀਆਂ ਕਿਸੇ ਨੇ, ਕੈਂਡੀਡੇਟ ਨੂੰ ਨਹੀਂ, ਪਹਿਲਾਂ ਉਹਦਾ ਬੈਕਗਰਾਉਂਡ ਦੇਖੇ। ਚੰਦੂ ਮਾਜਰਾ ਨੇ ਕੀ ਕੀਤਾ ਹੈ, ਦਰਬਾਰ ਸਾਹਿਬ 'ਤੇ ਹਮਲੇ ਕਰਾਏ ਨੇ ਇਹਨਾਂ ਨੇ, ਬਰਨਾਲੇ ਦੇ ਟਾਈਮ ਇਹਨਾਂ ਨੇ ਗੋਲੀਆਂ ਚਲਾਈਆਂ ਜਾ ਕੇ, ਅਖੰਡ ਪਾਠ ਨੂੰ ਖੰਡਨ ਕੀਤਾ। ਤੇ ਇਹੋ ਜਿਹੇ ਲੋਕਾਂ ਨੂੰ ਵੋਟਾਂ ਪਾਉਣੀਆਂ ਜਿਹੜੇ ਸਰਕਾਰਾਂ ਨਾਲ ਚੱਲਦੇ ਰਹੇ ਨੇ, ਜੇ ਜਿਨ੍ਹਾਂ ਨੇ ਜ਼ੁਲਮ ਕੀਤਾ ਸਿੱਖਾਂ 'ਤੇ, ਜੇ ਉਹਨਾਂ ਨੂੰ ਵੋਟਾਂ ਪਾਉਣੀਆਂ ਸਿੱਖ ਪਾ ਦੇਣ, ਫਿਰ ਉਹੀ ਕੁਝ ਹੋਏਗਾ ਜੇ ਪਹਿਲਾਂ ਹੋਇਆ। ਚੰਦੂ ਮਾਜਰਾ ਜਿੱਤਿਆ ਤੇ ਉਹਦਾ ਮੁੰਡਾ MLA ਬਣ ਗਿਆ, ਕੋਈ ਹੋਰ ਨਾ ਬਣ ਗਿਆ। ਹੁਣ ਵੀ ਲੋਕ ਪਾਉਣ ਵੋਟਾਂ ਉਹਨੂੰ ਜਿਤਾਉਣ ਤੇ ਦੂਆ ਮੁੰਡਾ ਵੀ ਉਹਦਾ MLA ਬਣ ਜਾਏਗਾ। ਤੇ ਇਸ ਕਰਕੇ ਅਸੀਂ ਕਰਾਂਗੇ ਕੁਛ ਨਾ ਕੁਛ, ਐਸੀ ਗੱਲ ਨਹੀਂ ਚੁੱਪ ਕਰਕੇ ਬੈਠਣ ਵਾਲੇ। ਅਸੀਂ ਸਿੱਖ ਨਹੀਂ ਹੈ, ਨਾ ਅਸੀਂ ਉਹਨਾਂ ਸਿੱਖਾਂ ਦੇ ਚੁੱਪ ਕਰਕੇ ਵੋਟਾਂ ਲੋਕਾਂ ਨੇ ਪਾਉਣੀਆਂ, ਤਾਂ ਅਸੀਂ ਦੇਖਾਂਗੇ ਮੈਦਾਨ 'ਚ ਹੁੰਦਾ ਕੀ।
ਵਧੀਆ ਗੱਲਾਂ ਕੀਤੀਆਂ ਕੁਲਦੀਪ ਸਿੰਘ ਭਾਗੋਵਾਲ ਨੇ। ਅਸੀਂ ਇੰਟਰਵਿਊ ਇਹਨਾਂ ਦੀ ਹੋਰ ਵੀ ਦਿਖਾਉਂਦੇ ਰਹਾਂਗੇ। ਅਸੀਂ ਉਹਨਾਂ ਉਮੀਦਵਾਰਾਂ ਦੇ ਤੁਹਾਨੂੰ ਰੂਬਰੂ ਕਰਾਵਾਂਗੇ। ਤੇ ਹਾਂਜੀ, ਆਜੋ ਤੁਸੀਂ, ਆਜੋ, ਬੈਠ ਜਾਓ ਇੱਥੇ, ਆਜੋ, ਆ ਜਾਣੀ ਬੈਠੋ। ਤੇ ਜਿਨ੍ਹਾਂ ਨੇ ਸਮਾਜ ਵਿੱਚ ਕੰਮ ਕੀਤੇ ਨੇ, ਜਿਹੜੇ ਵਿਕਦੇ ਨਹੀਂ, ਵਿਕਾਊ ਨਹੀਂ ਹੁੰਦੇ, ਕਿਉਂਕਿ ਵਿਕਿਆ ਹੋਇਆ ਪੱਤਰਕਾਰ, ਵਿਕਿਆ ਹੋਇਆ ਲੀਡਰ, ਇਹ ਸਾਰੇ ਫਿਰ ਇੱਕੋ ਨਸਲ ਦੇ ਹੋ ਜਾਂਦੇ ਨੇ। ਮੈਂ ਉਹਨਾਂ ਲੀਡਰਾਂ ਦੀ ਇੰਟਰਵਿਊ ਕਰਾਂਗਾ। ਉਹਨਾਂ ਦੇ ਵਿੱਚ ਭਾਗੋਵਾਲ ਸਾਹਿਬ ਮੈਨੂੰ ਵਧੀਆ ਲੱਗੇ ਨੇ, ਇਹਨਾਂ ਨੇ ਮੈਨੂੰ ਹੁਕਮ ਵੀ ਕੀਤਾ, ਮੈਂ ਪਹਿਲਾਂ ਵੀ ਇੰਟਰਵਿਊ ਲਈਆਂ ਸੀ। ਪੰਜਾਬ ਦੀ ਸਥਿਤੀ ਦਿਨ ਪਰ ਦਿਨ ਖਰਾਬ ਹੁੰਦੀ ਜਾ ਰਹੀ ਹੈ। ਪੰਜਾਬ ਦਿੱਲੀ ਦੀਆਂ ਅੱਖਾਂ ਦੇ ਵਿੱਚ ਕਾਫੀ ਰੜਕ ਰਿਹਾ ਇਸ ਵਕਤ, ਹੋਰ ਰੜਕਦਾ ਜਾ ਰਿਹਾ, ਹੋਰ ਰੜਕਦਾ ਜਾ ਰਿਹਾ। ਮੋਦੀ ਨੇ ਕੀ ਹਾਲ ਕੀਤਾ, ਮੋਦੀ ਨੂੰ ਕੋਈ ਸੁਪਨਾ ਨਹੀਂ ਆਉਂਦਾ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ। ਮੋਦੀ ਨੂੰ ਜੋ ਕੁਝ ਪੰਜਾਬ ਦੇ ਵਿੱਚੋਂ ਦੱਸਿਆ ਜਾਂਦਾ ਹੈ ਜਾਂ ਜੋ ਹੁਕਮ ਕਰਦਾ ਹੈ, ਉਹੀ ਕੁਝ ਹੁੰਦਾ। ਜੇ ਅਸੀਂ ਆਪਣੀਆਂ ਦਾੜ੍ਹੀਆਂ ਨੂੰ, ਆਪਣੀਆਂ ਸਰਦਾਰੀਆਂ ਨੂੰ, ਆਪਣੀਆਂ ਚੁੰਨਰੀਆਂ ਨੂੰ, ਆਪਣੀਆਂ ਬੇਟੀਆਂ ਦੇ ਸਿਰਾਂ 'ਤੇ ਚੁੰਨਰੀਆਂ ਨੂੰ ਬਚਾਉਣਾ ਹੈ, ਤਾਂ ਸਾਨੂੰ ਉਮੀਦਵਾਰ ਉਹ ਚੁਣਨੇ ਪੈਣੇ ਨੇ ਜਿਹੜੇ ਲੋਕਾਂ ਵਿੱਚ ਵਿਚਰਦੇ ਨੇ। ਪੈਰਾਸ਼ੂਟ ਰਾਹੀਂ ਉਤਾਰੇ ਗਏ ਜਾਂ ਲੋਕਾਂ ਦੇ ਦਿੱਲੀ ਦੇ ਵਿੱਚ, ਦਿੱਲੀ ਦੇ ਪੈਰਾਂ ਦੇ ਵਿੱਚ ਵਿਛਣ ਵਾਲੇ ਲੀਡਰ ਸਾਨੂੰ ਨਕਾਰਨੇ ਪੈਣੇ ਆ। ਨਹੀਂ ਤਾਂ ਜੇ ਇਸ ਵਾਰੀ ਆਪਾਂ ਫੇਰ ਖੁੰਝ ਗਏ ਤਾਂ ਉਹ ਵੇਲਾ ਦੂਰ ਨਹੀਂ ਕਿ ਸਾਨੂੰ ਇਹ ਨਹੀਂ ਪਤਾ ਲੱਗਣਾ ਕਿ ਪੰਜਾਬ ਹੁੰਦਾ ਕੀ ਸੀ। ਹੁਣ ਵੀ ਇਹੀ ਹਾਲ ਹੈ, ਕੁਝ ਵਿਦੇਸ਼ ਚਲੇ ਗਏ ਨੇ, ਕੁਝ ਨਸ਼ਿਆਂ 'ਤੇ ਲੱਗ ਗਏ ਨੇ, ਕੁਝ ਖਰੀਦੇ ਜਾ ਰਹੇ ਨੇ। ਹੈ ਪੰਜਾਬ ਵਿੱਚ ਹੁਣ ਵੀ ਕੁਝ ਨਹੀਂ, ਪਰ ਫਿਰ ਵੀ ਚਲੋ ਗੁਰੂ ਮਹਾਰਾਜ ਕਿਰਪਾ ਕਰੇ ਅਤੇ ਅਸੀਂ ਆਪਣੇ ਪੰਜਾਬ ਨੂੰ ਬਚਾਈਏ। ਇਹ ਨੇ ਕੁਲਦੀਪ ਸਿੰਘ ਜੀ ਭਾਗੋਵਾਲ, ਅਨੰਦਪੁਰ ਸਾਹਿਬ ਤੋਂ ਸੀਟ ਦਾ ਇਹਨਾਂ ਨੇ ਦਾਅਵਾ ਕਰ ਦਿੱਤਾ ਹੈ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਇਹਨਾਂ ਨੂੰ ਵੋਟਾਂ ਪਾਓ, ਇਹਨਾਂ ਨੇ ਖੁਦ ਵੀ ਚੈਲੰਜ ਕਰ ਦਿੱਤਾ, ਇਹ ਨਹੀਂ ਕਹਿੰਦੇ ਵੀ ਸਾਨੂੰ ਵੋਟਾਂ ਪਾਓ। ਦੇਖੋ ਕਿਹਦੇ ਕਿਹਦੇ ਇਹਨਾਂ ਨੇ ਕੰਮ ਕੀਤੇ ਨੇ, ਕਿਹਦੇ ਕਿਹਦੇ ਜ਼ਖਮਾਂ 'ਤੇ ਇਹਨਾਂ ਨੇ ਮੱਲਮ ਲਾਈ ਹੈ। ਮੈਂ prime uday ਤੋਂ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ prime uday ਰੋਪੜ।